ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ। Cooking with Garg family channel ਤੇ ਤੁਹਾਡਾ ਸਵਾਗਤ ਹੈ। ਮੈਂ ਹਰ ਰੋਜ਼ ਇਸ ਚੈਨਲ ਤੇ ਤੁਹਾਡੇ ਲਈ ਨਵੀਆਂ-ਨਵੀਆਂ ਰੈਸਪੀਆਂ ਲੈ ਕੇ ਆਉਂਦੀ ਹਾਂ, ਜੋ ਕਿ ਘਰ ਵਿੱਚ ਬਣਾ ਕੇ ਤਿਆਰ ਕੀਤੀ ਜਾਂਦੀਆਂ ਹਨ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਟੇਸਟੀ ਰੈਸਪੀ bread pizza. ਤੁਸੀਂ ਇਹ ਵਾਲਾ ਬ੍ਰੈਡ ਪੀਜ਼ਾ ਬਣਾ ਕੇ ਖਾਓ ਤੇ ਤੁਸੀਂ ਬਾਜ਼ਾਰ ਵਾਲਾ ਪੀਜ਼ਾ ਖਾਣਾ ਭੁੱਲ ਜਾਓਗੇ। ਇਹ ਪੀਜ਼ਾ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਊਗਾ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਜੇ ਅਚਾਨਕ ਘਰ ਵਿੱਚ ਮਹਿਮਾਨ ਆ ਜਾਣ ਤਾਂ ਤੁਸੀਂ ਇਹ ਫਟਾਫਟ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਮਹਿਮਾਨਾਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਊਗਾ। ਤੁਸੀਂ ਫਟਾਫਟ ਚਾਹ ਨਾਲ ਮਹਿਮਾਨਾਂ ਨੂੰ ਵੀ ਇਹ ਵਾਲਾ ਪੀਜ਼ਾ ਬਣਾ ਕੇ ਦੇ ਸਕਦੇ ਹੋ। ਤੇ ਜਿਹਦੇ ਲਈ ਜੀ ਇੱਧਰ ਆਪਾਂ ਲਏ ਨੇ ਵਾਈਟ ਵਾਲੇ ਬ੍ਰੈਡ, ਤੁਸੀਂ ਬਰਾਊਨ ਵਾਲੇ ਵੀ ਲੈ ਸਕਦੇ ਹੋ। ਤੇ ਇੱਧਰ ਆਪਾਂ ਜੀ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ, ਬਰੀਕ ਕੱਟਿਆ ਹੋਇਆ ਟਮਾਟਰ, ਬਰੀਕ ਕੱਟਿਆ ਹੋਇਆ ਪਿਆਜ਼, ਬਰੀਕ ਕੱਟੀ ਹੋਈ ਹਰੀ ਮਿਰਚ। ਇੱਧਰ ਲਿਆ ਜੀ ਆਪਾਂ 2 ਚਮਚੇ ਦਹੀਂ। ਦਹੀਂ ਬਿਲਕੁਲ ਫਰੈਸ਼ ਲੈਣਾ ਜੀ, ਘਰ ਦਾ ਦਹੀਂ ਹੈ ਬਿਲਕੁਲ। ਤੇ ਇਹ ਆਪਾਂ ਲਈਏ ਜੀ ਦੁੱਧ ਤੋਂ, ਜਿਹੜੀ ਆਪਾਂ ਦੁੱਧ ਦੇ ਉੱਪਰੋਂ ਲਾਉਣੀ ਹੈ ਮਲਾਈ। ਤੇ ਜੇ ਤੁਸੀਂ ਸਬਜ਼ੀਆਂ ਸਕਿੱਪ ਕਰਨਾ ਚਾਹੁੰਦੇ ਹੋ, ਸਕਿੱਪ ਵੀ ਕਰ ਸਕਦੇ ਹੋ, ਇਕੱਲਾ ਪਿਆਜ਼ ਤੇ ਟਮਾਟਰ ਪਾ ਕੇ ਵੀ ਬਣਾ ਸਕਦੇ ਹੋ। ਤੇ ਇਸ ਵਿੱਚ ਹੋਰ ਸਬਜ਼ੀਆਂ ਵੀ ਐਡ ਕਰ ਸਕਦੇ ਹੋ, ਗਾਜਰ ਵੀ ਪਾ ਸਕਦੇ ਹੋ। ਤੁਸੀਂ ਜਿੰਨੀ ਵੀ ਸਬਜ਼ੀ ਪਾਉਣਾ ਚਾਹੁੰਦੇ ਹੋ, ਇਸ ਵਿੱਚ ਬਰੀਕ ਕੱਟ ਕੇ ਪਾ ਸਕਦੇ ਹੋ ਜੀ। ਚਲੋ ਜੀ, ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਬ੍ਰੈਡ ਪੀਜ਼ਾ ਕਿਸ ਤਰ੍ਹਾਂ ਬਣਾਉਣਾ ਤੇ ਬਹੁਤ ਹੀ ਸੌਖਾ ਹੈ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਊਗਾ ਜੀ। ਹੁਣ ਆਪਾਂ ਜੀ ਇਹ ਸਾਰੇ ਸਬਜ਼ੀਆਂ ਇੱਕ ਵੱਡੇ ਬਾਉਲ ਵਿੱਚ ਕੱਢ ਕੇ ਮਿਕਸ ਕਰ ਲੈਣੀ ਹੈ ਜੀ। ਲਓ ਜੀ, ਹਰੀ ਮਿਰਚ, ਜੇ ਤੁਸੀਂ ਹਰੀ ਮਿਰਚ ਨਹੀਂ ਪਾਉਣਾ ਚਾਹੁੰਦੇ ਤਾਂ ਨਹੀਂ ਵੀ ਪਾਉਣੀ, ਤਾਂ ਸਕਿੱਪ ਵੀ ਕਰ ਸਕਦੇ ਹੋ। ਹੁਣ ਆਪਾਂ ਇਸ ਵਿੱਚ ਪਾਵਾਂਗੇ ਜੀ ਸੂਜੀ। ਸੂਜੀ ਇਸ ਵਿੱਚ ਆਪਾਂ ਐਡ ਕਰ ਦੇਣੀ ਹੈ। ਹੁਣ ਪਾਵਾਂਗੇ ਜੀ ਇਸ ਵਿੱਚ ਆਪਾਂ ਮਲਾਈ। ਬਸ ਇਸ ਤਰ੍ਹਾਂ ਦਾ ਪੇਸਟ ਬਣਾ ਲੈਣਾ ਜੀ, ਜ਼ਿਆਦਾ ਪਤਲਾ ਨਹੀਂ ਕਰਨਾ, ਜਿਹੜਾ ਬ੍ਰੈਡ ਦੇ ਉੱਪਰ ਚੰਗੀ ਤਰ੍ਹਾਂ ਲੱਗ ਜਾਵੇ ਜੀ। ਬਾਅਦ ਵਿੱਚ ਆਪਾਂ ਫਿਰ ਵੀ ਮਲਾਈ ਐਡ ਕਰ ਸਕਦੇ ਹਾਂ ਜੇ ਆਪਾਂ ਨੂੰ ਜ਼ਿਆਦਾ ਜ਼ਰੂਰਤ ਪਈ। ਹੁਣ ਆਪਾਂ ਇਸ ਵਿੱਚ ਪਾ ਦਿੰਦੇ ਹਾਂ ਦਹੀਂ ਦੇ ਚਮਚ ਜੀ।
ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਫਿਰ ਇਸ ਵਿੱਚ ਪਾਉਣੇ ਜੀ ਆਪਾਂ ਹੁਣ ਮਸਾਲੇ ਐਡ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿਹੜੇ ਕਿਹੜੇ ਮਸਾਲੇ ਪਾਉਣੇ। ਉਹੀ ਸਿੰਪਲ ਜੀ, ਨਮਕ ਤੇ ਮਿਰਚ ਪਾਉਣ ਲੈਣੀ ਆਪਾਂ। ਨਮਕ ਪਾ ਦੇਵਾਂਗੇ ਜੀ ਤੇ ਲਾਲ ਮਿਰਚ ਦਾ ਪਾਊਡਰ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਸਾਰੀਆਂ ਸਬਜ਼ੀਆਂ ਨੂੰ ਨਮਕ ਤੇ ਮਿਰਚ ਤੇ ਮਲਾਈ, ਦਹੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਓ ਜੀ, ਇਸ ਤਰ੍ਹਾਂ ਦਾ ਬੈਟਰ ਬਣਾ ਕੇ ਆਪਾਂ ਤਿਆਰ ਕਰ ਲਿਆ। ਨਾ ਹੀ ਜ਼ਿਆਦਾ ਪਤਲਾ ਕਰਨਾ ਜੀ, ਬਸ ਇਸ ਤਰ੍ਹਾਂ ਦਾ ਰੱਖਣਾ ਜੀ ਕੋ ਬ੍ਰੈਡ ਦੇ ਉੱਪਰ ਚੰਗੀ ਤਰ੍ਹਾਂ ਲੱਗ ਜਾਵੇ ਜੀ। ਲਓ ਜੀ, ਹੁਣ ਆਪਾਂ ਬ੍ਰੈਡ ਦੇ ਉੱਪਰ ਲਗਾਉਣੇ ਹੈ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਸਾਰੇ ਬ੍ਰੈਡ ਤਿਆਰ ਕਰ ਲਾਂਗੇ ਲਾ ਕੇ। ਬਸ ਫੈਲਾ ਕੇ ਲਾ ਲੈਣਾ ਜੀ, ਨਾ ਹੀ ਜ਼ਿਆਦਾ ਪਤਲਾ ਲਾਉਣਾ ਜੀ, ਨਾ ਹੀ ਜ਼ਿਆਦਾ ਮੋਟਾ ਲਾਉਣਾ ਬਸ। ਲਓ ਜੀ, ਇੱਧਰ ਗੈਸ ਉੱਪਰ ਆਪਾਂ ਤਵਾ ਗਰਮ ਹੋਣ ਲਈ ਰੱਖ ਦਿੱਤਾ ਤੇ ਇਸ ਉੱਪਰ ਆਪਾਂ ਪਾਵਾਂਗੇ ਜੀ ਥੋੜਾ ਜਿਹਾ ਘਿਓ। ਬਸ ਥੋੜਾ ਜਿਹਾ ਪਾਉਣਾ, ਜ਼ਿਆਦਾ ਨਹੀਂ ਪਾਉਂਦੇ ਜੀ। ਤੁਸੀਂ ਕੋਈ ਵੀ ਲੈ ਸਕਦੇ ਹੋ, ਆਪਾਂ ਦੇਸੀ ਘਿਓ ਪਾਇਆ, ਬਸ ਥੋੜਾ ਜਿਹਾ ਘਿਓ ਪਾਵਾਂਗੇ। ਲਓ ਜੀ, ਤਵਾ ਹੋ ਗਿਆ ਗਰਮ। ਘਿਓ ਨੂੰ ਆਪਾਂ ਇਸ ਤਰ੍ਹਾਂ ਫੈਲਾ ਲੈਣਾ ਤਵੇ ਦੇ ਉੱਪਰ। ਇਸ ਉੱਪਰ ਜੀ ਆਪਾਂ ਜਿਹੜਾ ਪਾਸਾ ਲੱਗਿਆ ਹੋਇਆ ਨਾ, ਆਪਣਾ ਬੈਟਰ ਲੱਗਿਆ ਹੋਇਆ ਹੈਗਾ, ਇਹਨੂੰ ਮੁੱਦਾ ਮਾਰ ਦੇਣਾ ਤਵੇ ਦੇ ਉੱਪਰ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਇਸ ਦਾ ਪਾਸਾ ਪਲਟ ਦੇਵਾਂਗੇ। ਬਸ ਇਸ ਤਰ੍ਹਾਂ ਆਪਾਂ ਇਸ ਦਾ ਪਾਸਾ ਪਲਟ ਦੇਣਾ। ਜਦੋਂ ਆਪਣੇ ਸਾਰਾ ਆਪਣੇ ਆਪ ਹੀ ਚੱਕਿਆ ਜਾਊਗਾ ਜੀ, ਜਦੋਂ ਪੱਕ ਜਾਊਗਾ ਨਾ ਸਾਰਾ, ਫਿਰ ਆਪਣੇ ਆਪ ਹੀ ਪਾਸਾ ਪਲਟਿਆ ਜਾਂਦਾ ਜੀ। ਲਓ ਜੀ, ਬਣ ਕੇ ਬਿਲਕੁਲ ਤਿਆਰ ਹੈ। ਤੁਹਾਨੂੰ ਦਿਖਾਉਣੀ ਹੈ ਦੂਸਰਾ ਪਾਸਾ ਵੀ, ਦੇਖੋ ਕਿੰਨਾ ਕ੍ਰਿਸਪੀ ਬਣਿਆ ਤੇ ਆਹ ਵਾਲਾ ਵੀ। ਲਓ ਜੀ, ਹੁਣ ਆਪਾਂ ਇਹ ਵੀ ਉਸੇ ਤਵੇ ਉੱਪਰ ਮੁੱਦਾ ਮਾਰ ਦਿੰਦੇ ਹਾਂ।
ਇਸੇ ਤਰ੍ਹਾਂ ਹੀ ਸਾਰੇ ਬ੍ਰੈਡ ਪੀਜ਼ਾ ਬਣਾ ਕੇ ਆਪਾਂ ਤਿਆਰ ਕਰ ਲਾਂਗੇ ਤੇ ਬਹੁਤ ਜਲਦੀ ਬਣ ਕੇ ਤਿਆਰ ਹੁੰਦੇ ਆ।
ਸੂਜੀ ਵਾਲੇ 5 ਮਿੰਟ ਦੇ ਸੂਜੀ ਵਾਲੇ ਨਹੀਂ ਭਾਂਡੇ। ਕੰਨ ਵੇਚਦੇ ਨਹੀਂ। ਹਾਂ, ਬਹੁਤ ਔਖਾ। ਸ਼ਾਮ ਦੀ ਕਿਵੇਂ?
ਲਓ ਜੀ, ਆਪਣੇ ਬ੍ਰੈਡ ਪੀਜ਼ਾ ਬਣ ਕੇ ਬਿਲਕੁਲ ਤਿਆਰ ਹੈ ਜੀ ਤੇ ਤੁਸੀਂ ਸੌਸ ਨਾਲ ਗਰਮਾ ਗਰਮ ਖਾ ਸਕਦੇ ਹੋ ਜੀ। ਬਹੁਤ ਹੀ ਟੇਸਟੀ ਬਣਿਆ ਤੇ ਬਹੁਤ ਵੀ ਦੇਖੋ ਜੀ, ਤੁਹਾਨੂੰ ਥੱਲੋਂ ਨੀਚੋਂ ਵੀ ਦਿਖਾਉਣੀ ਆਪਾਂ, ਬਹੁਤ ਕ੍ਰਿਸਪੀ ਬਣਦਾ ਜੀ ਬਿਲਕੁਲ, ਹਨਾ। ਦੇਖੋ ਜੀ, ਇੱਧਰੋਂ ਵੀ ਦਿਖਾਉਣੇ ਆ ਸਾਰੇ, ਬਹੁਤ ਹੀ ਕ੍ਰਿਸਪੀ ਕ੍ਰਿਸਪੀ ਬਣ ਕੇ ਆਪਣਾ ਬ੍ਰੈਡ ਪੀਜ਼ਾ ਤਿਆਰ ਹੈ ਜੀ। ਜੇ ਤੁਹਾਨੂੰ ਆਪਣੀ ਇਹ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਅੱਜ ਦੀ ਰੈਸਪੀ the and ਆਪਾਂ ਇੱਥੇ ਹੀ ਕਰਾਂਗੇ। ਕੱਲ੍ਹ ਨੂੰ ਮਿਲਾਂਗੇ ਜੀ ਕਿਸੇ ਨਿਊ ਰੈਸਪੀ ਨਾਲ। ਤਬ ਤੱਕ ਲਈ ਬਾਏ ਬਾਏ ਜੀ।